ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਉਹ ਕੌਮ ਦੇ ਪ੍ਰਚਾਰਕਾਂ ਵਾਸਤੇ ਤੇ ਸਾਧਾਂ ਵਾਸਤੇ ਖਾਸ ਕਰਕੇ ਹੈ। ਸਾਡੇ ਕੋਲ ਕਸਵੱਟੀ ਕੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ। ਮੈਂ ਬਹੁਤ ਵਾਰ ਇੱਕ ਗੱਲ ਕਹਿਣਾ ਹੁੰਦਾ ਵੀ ਜਿਹੜੀ ਗੱਲ ਭਾਵੇਂ ਉਹ ਕਿਸੇ ਦੀ ਕਹੀ ਹੋਵੇ, ਭਾਵੇਂ ਇਤਿਹਾਸ ਦੇ ਅੰਦਰ ਲਿਖੀ ਹੋਵੇ, ਪੁਰਾਣੀ ਤੋਂ ਪੁਰਾਣੀ ਹੋਵੇ, ਜਿਸ ਗੱਲ ਨੂੰ, ਇਤਿਹਾਸ ਦੇ ਚੈਪਟਰ ਨੂੰ ਗੁਰਬਾਣੀ ਰਿਕਮੈਂਡ ਨਾ ਕਰੇ, ਗੁਰਬਾਣੀ ਤਸਦੀਕ ਨਾ ਕਰੇ, ਉਹਨੂੰ ਝੂਠੀ ਸਮਝ ਕੇ, ਮਨੋਂ ਕਲਪੀ ਸਮਝ ਕੇ ਉਹਨੂੰ ਛੱਡ ਦੇਣਾ ਚਾਹੀਦਾ, ਜਿਹਨੂੰ ਗੁਰਬਾਣੀ ਤਸਦੀਕ ਨਾ ਕਰੇ। ਗੁਰਬਾਣੀ ਤੋਰਦੀ ਹੋਵੇ ਇਸ ਰਾਹ, ਇਤਿਹਾਸ ਦੀ ਗੱਲ ਤੋਰਦੀ ਹੋਵੇ ਇਸ ਰਾਹ, ਉਹਨੂੰ ਛੱਡਣਾ ਭਲਾ ਹੈ, ਕਿਉਂਕਿ ਗੁਰਬਾਣੀ ਮੇਨ ਹੈ, ਗੁਰਬਾਣੀ ਕਸਵੱਟੀ ਹੈ, ਗੁਰਬਾਣੀ ਪਰਖ ਹੈ, ਗੁਰਬਾਣੀ ਹੀ ਸਭ ਕੁਝ। ਖੈਰ, ਗੁਰਬਾਣੀ ਨੂੰ ਛੱਡ ਕੇ ਜਿਹੜੇ ਪਖੰਡੀ ਸਾਧ ਗੁਰਬਾਣੀ ਦੀ ਕਾਮਨ ਸੈਂਸ, ਗੁਰਬਾਣੀ ਦੀ ਫਿਲਾਸਫੀ ਤੋਂ ਬਾਹਰ ਜਾ ਕੇ ਗੱਲ ਕਰਦੇ ਨੇ, ਜਾਂ ਜਿਹੜੇ ਪ੍ਰਚਾਰਕ ਨੇ, ਬਹੁਤ ਸਾਰੇ ਪ੍ਰਚਾਰਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੂੰ ਗੁਰਬਾਣੀ ਦੀ ਪ੍ਰੋਪਰ ਸਮਝ ਨਹੀਂ ਹੈ, ਤੇ ਬਹੁਤ ਸਾਰੇ ਪ੍ਰਚਾਰਕ ਇਸ ਤਰ੍ਹਾਂ ਦੇ ਨੇ ਜਿਹੜੇ ਗੁਰਬਾਣੀ ਦੀਆਂ ਬਰੀਕੀਆਂ ਨੂੰ ਬਾਖੂਬੀ ਜਾਣਦੇ ਨੇ, ਪਛਾਣਦੇ ਨੇ, ਸਮਝ ਰੱਖਦੇ ਨੇ, ਪਰ ਉਹ ਫਿਰ ਵੀ ਗੁਰਬਾਣੀ ਨੂੰ ਛੱਡ ਕੇ ਪਖੰਡੀ ਸਾਧਾਂ ਦੀ ਬੋਲੀ ਬੋਲਦੇ ਨੇ। ਇੱਥੇ ਹੁਣ ਦੋ ਹੀ ਗੱਲਾਂ ਨੇ, ਜਾਂ ਤੇ ਉਹ ਸਮਝ ਨਹੀਂ ਰੱਖਦੇ, ਸਮਝ ਰੱਖਦੇ ਨੇ ਤੇ ਫਿਰ ਲਫਾਫੇ ਦੀ ਕਰਾਮਾਤ ਵਾਪਰ ਜਾਂਦੀ ਏ, ਤੇ ਫਿਰ ਉਹ ਸੱਚ ਨੂੰ ਤਲਾਂਜਲੀ ਦੇ ਕੇ, ਪਿੱਛਾ ਦੇ ਕੇ, ਤੇ ਫਿਰ ਉਹ ਪਖੰਡ ਦੇ ਮਗਰ ਮਗਰ ਉਹ ਤੁਰਦੇ ਨੇ, ਜਿਹਨੇ ਲਾਈ ਗੱਲੀਂ ਉਹਦੇ ਨਾਲ ਤੁਰ ਚੱਲੀ ਵਾਲਾ ਕੰਮ ਉਹ ਕਰ ਦਿੰਦੇ ਨੇ, ਕਿਉਂਕਿ ਉੱਧਰ ਲਫਾਫਾ ਚੰਗਾ ਦਿਸਦਾ ਹੈ। ਲਫਾਫਾ ਦਿਸਦਿਆਂ ਸਾਰ ਆਪਣੇ ਆਪ ਉਹਨਾਂ ਦੇ ਮੂੰਹੋਂ ਨਿਕਲ ਜਾਂਦਾ ਹੈ ਬਾਂਹ ਖੜ੍ਹੀ ਕਰਕੇ, ਸ਼ੰਕਾ ਨਾ ਕਰਿਆ ਜੇ। ਵੀ ਕਿਉਂ ਨਾ ਸ਼ੰਕਾ ਕਰਿਆ ਜੇ? ਤੂੰ ਸਟੇਜ ਤੇ ਮੁੱਕੀ ਮਾਰ ਕੇ ਗੱਲ ਕਹਿ, ਤੂੰ ਸਟੇਜ ਤੇ ਦਾਅਵਾ ਕਰਕੇ ਗੱਲ ਕਹਿ ਵੀ ਗੱਲ ਕਰ ਰਿਹਾ ਮੈਂ ਗੁਰਬਾਣੀ ਦਾ ਓਟ ਆਸਰਾ ਲੈ ਕੇ ਕਰ ਰਿਹਾ। ਤੁਹਾਡੇ ਵਿੱਚੋਂ, ਸੰਗਤ ਵਿੱਚੋਂ ਕਿਸੇ ਨੂੰ ਕੋਈ ਸ਼ੰਕਾ ਹੋਵੇ ਨਾ, ਤੇ ਉਹ ਮੇਰੇ ਨਾਲ ਜ਼ਰੂਰ ਵਿਚਾਰ ਵਟਾਂਦਰਾ ਕਰਿਓ, ਮੈਂ ਗੁਰਬਾਣੀ ਦੇ ਅਕੋਰਡਿੰਗ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਪਹਿਲਾਂ ਹੀ ਲੋਕਾਂ ਦੀਆਂ ਜ਼ੁਬਾਨਾਂ ਬੰਦ ਕਰਾਉਣ ਤੇ ਜ਼ੋਰ ਲਾ ਲਿਆ, ਸ਼ੰਕਾ ਨਾ ਕਰਿਆ ਜੇ। ਕਿਉਂ ਨਾ ਕਰਿਆ ਜੇ ਸ਼ੰਕਾ? ਤੁਹਾਡਾ ਬੋਲਣਾ ਹੱਕ ਏ, ਪੈਸਾ ਲੈਣਾ ਹੱਕ ਏ, ਅਗਲਿਆਂ ਦਾ ਸ਼ੰਕਾ ਕਰਨ ਦਾ ਹੱਕ ਵੀ ਖੋਈ ਜਾ ਰਹੇ ਆ ਤੁਸੀਂ। ਔਰ ਸੰਗਤ ਵੀ, ਲੋਕ ਵੀ ਇਸ ਤਰ੍ਹਾਂ ਦੇ ਬਣ ਗਏ ਨੇ, ਉਹ ਚੁੱਪ ਕਰਕੇ ਅੱਖਾਂ ਬੰਦ ਕਰਕੇ ਜੋ ਕੋਈ ਸੁਣਾਉਂਦਾ ਹੈ ਉਹ ਸੁਣ ਕੇ ਤੁਰ ਜਾਂਦੇ ਨੇ। ਉਹਨਾਂ ਦੀ ਕਮਜ਼ੋਰੀ ਇਹ ਹੈ ਵੀ ਉਹਨਾਂ ਨੇ ਨਾ ਗੁਰਬਾਣੀ ਨੂੰ ਆਪ ਪੜ੍ਹਨਾ ਹੈ ਤੇ ਨਾ ਸਮਝਣਾ ਹੈ, ਤਾਂ ਕਰਕੇ ਜੋ ਤੁਸੀਂ ਸੁਣਾਇਆ ਤੁਹਾਡੇ ਮਗਰ ਲੱਗ ਗਏ, ਤੁਹਾਡੀ ਪਰਸਨੈਲਿਟੀ ਤੋਂ, ਤੁਹਾਡੇ ਨਾਂ ਤੋਂ ਪ੍ਰਭਾਵਿਤ ਹੋ ਗਏ। ਖੈਰ, ਕੀ ਮਜਬੂਰੀ ਹੁੰਦੀ ਹੈ ਤੁਹਾਨੂੰ ਦੋਗਲਾਪਨ ਕਰਨਾ ਪੈਂਦਾ ਹੈ ਜਾਂ ਦੋਗਲੇ ਬਣਨਾ ਪੈਂਦਾ? ਕੋਈ ਨਾ ਕੋਈ ਮਜਬੂਰੀ ਤੇ ਰਹੀ ਹੋਏਗੀ ਨਾ, ਵਰਨਾ ਤੁਸੀਂ ਗੁਰਮਤਿ ਦੀ ਸਮਝ ਰੱਖਣ ਵਾਲੇ ਇਸ ਰਾਹ ਕਿਉਂ ਤੁਰਦੇ? ਤੁਹਾਡੀ ਕੋਈ ਨਾ ਕੋਈ ਮਜਬੂਰੀ ਹੈ, ਜਾਂ ਡਰ ਤੁਹਾਡੀ ਮਜਬੂਰੀ ਹੈ, ਜਾਂ ਲਫਾਫਾ ਤੁਹਾਡੀ ਮਜਬੂਰੀ ਹੈ, ਕੋਈ ਨਾ ਕੋਈ ਮਜਬੂਰੀ ਤੇ ਤੁਹਾਡੀ ਹੈ। ਹੁਣ ਮੈਂ ਦੋ ਤਿੰਨ ਨੁਕਤੇ ਤੁਹਾਡੇ ਸਾਹਮਣੇ ਰੱਖਦਾ।
ਘਰ ਦੇ ਅੰਦਰ ਜਿਹੜਾ ਘਰ ਦਾ ਮੁਖੀਆ ਹੁੰਦਾ ਹੈ ਨਾ, ਪਿਓ ਹੋਵੇ, ਮਾਂ ਹੋਵੇ, ਦੋਵਾਂ ਨੂੰ ਰੱਖ ਲਓ, ਸਿਆਣੇ ਮਾਂ ਬਾਪ ਆਪ ਗਰੀਬੀ ਹੰਢਾ ਲੈਣਗੇ, ਬੱਚਿਆਂ ਦੇ ਸ਼ੌਂਕ ਪੂਰੇ ਕਰਨ ਦਾ ਯਤਨ ਕਰਨਗੇ, ਪਰ ਉਹ ਕਦੇ ਨਹੀਂ ਇਹ ਗੱਲ ਚਾਹੁੰਦੇ ਵੀ ਆਪਣੇ ਬੱਚਿਆਂ ਦੇ ਬੁਰੇ ਵਿੱਚ ਭੁਗਤ ਜਾਣ। ਮਾਂ ਬਾਪ ਕਦੇ ਇਹ ਗੱਲ ਨਹੀਂ ਚਾਹੁੰਦੇ ਵੀ ਉਹ ਆਪਣੇ ਬੱਚਿਆਂ ਦੇ ਰਾਹ ਵਿੱਚ ਕੰਡੇ ਬਖੇਰ ਦੇਣ, ਆਪਣੇ ਬੱਚਿਆਂ ਦੇ ਰਾਹ ਵਿੱਚ ਖੂਹ ਪੁੱਟ ਦੇਣ, ਬੱਚਿਆਂ ਨੂੰ ਖੂਹ ਵਿੱਚ ਧੱਕਾ ਦੇਣ ਵਾਸਤੇ ਮਜਬੂਰ ਕਰ ਦੇਣ। ਮਾਂ ਬਾਪ ਇਹ ਨਹੀਂ ਚਾਹੁੰਦੇ, ਪਰ ਜਿਹੜੇ ਸਿਆਣੇ ਨੇ, ਜੇ ਮੈਂ ਇੱਥੇ ਇਹ ਗੱਲ ਕਹਿ ਦਿਆਂ ਵੀ ਲੱਖਾਂ ਮਾਵਾਂ ਤੇ ਪਿਓ ਦੇ ਅੰਦਰੋਂ ਕੋਈ ਵਿਰਲਾ ਹੋਏਗਾ ਜਿਹੜਾ ਬੱਚਿਆਂ ਦੀ ਸੰਭਾਲ ਨਹੀਂ ਕਰ ਪਾਉਂਦਾ, ਵਰਨਾ ਸਾਰੇ ਹੀ ਕਰਦੇ ਨੇ ਔਰ ਚੰਗੇ ਢੰਗ ਦੇ ਨਾਲ ਕਰਦੇ ਨੇ। ਨੰਬਰ 2 ਦਾ ਨੁਕਤਾ, ਅੱਜ ਦੇ ਪ੍ਰਚਾਰਕ, ਦੋਗਲੇ ਪ੍ਰਚਾਰਕ, ਸਾਰਿਆਂ ਨਹੀਂ, ਜਿਹੜੇ ਗੁਰਮਤਿ ਦਾ ਪ੍ਰਚਾਰ ਸਹੀ ਢੰਗ ਨਾਲ ਕਰਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਵਾਰ-ਵਾਰ ਕੋਟੀ-ਕੋਟੀ ਨਮਸਕਾਰ ਹੈ। ਮੈਂ ਗੱਲ ਉਹਨਾਂ ਦੀ ਕਰਦਾ ਜਿਹੜੇ ਨਾਮਵਰ ਵੀ ਨੇ, ਦੋਗਲੇ ਨੇ, ਸੱਚ ਨੂੰ ਜਾਣਦੇ ਨੇ, ਪਰ ਸੱਚ ਨੂੰ ਛੱਡ ਕੇ ਪਖੰਡੀ ਲਾਣੇ ਦੇ ਮਗਰ ਹੋ ਤੁਰੇ ਨੇ, ਪਖੰਡੀਆਂ ਦੀ ਬੋਲੀ ਬੋਲਦੇ ਨੇ। ਮੇਰੀ ਗੱਲ ਉਹਨਾਂ ਵਾਸਤੇ ਹੈ। ਅੱਜ ਦੇ ਪਖੰਡੀ ਪ੍ਰਚਾਰਕ ਤੇ ਪਖੰਡੀ ਸਾਧ, ਦੋਗਲੇ ਕਿਰਦਾਰ ਵਾਲੇ ਸਾਧ, ਇਹਨਾਂ ਨੂੰ ਕਿਹੜੀ ਗਿਣਤੀ ਵਿੱਚ ਰੱਖੋਗੇ? ਫਿਰ ਦੁਬਾਰਾ ਕਹਿ ਰਿਹਾ, ਸਿਆਣੇ ਮਾਂ-ਬਾਪ ਬੱਚਿਆਂ ਦਾ ਬੁਰਾ ਨਹੀਂ ਲੋਚਦੇ, ਪਰ ਜੇ ਤੁਸੀਂ ਪ੍ਰਚਾਰਕ ਹੋ, ਸਿਆਣੇ ਹੋ, ਜੇ ਤੁਸੀਂ ਸਾਧ ਹੋ ਸੱਚਮੁੱਚ ਤੇ ਲੋਕਾਂ ਨਾਲੋਂ ਸਿਆਣੇ ਹੋ, it means, ਤੇ ਜੇ ਤੁਸੀਂ ਸਿਆਣੇ ਹੋ ਤੇ ਫਿਰ ਆਪਣੀ ਕੌਮ ਦੇ ਬੁਰੇ ਵਿੱਚ ਕਿਉਂ ਭੁਗਤ ਰਹੇ ਹੋ? ਕੌਮ ਨੂੰ ਕਿਉਂ ਖੱਡ ਵਿੱਚ ਧੱਕਾ ਦੇਣ ਦਾ ਯਤਨ ਕਰ ਰਹੇ ਹੋ? ਕਿਉਂ ਲੋਕਾਂ ਦੇ ਹੱਥ ਵਿੱਚ ਇਹਨਾਂ ਦੀ ਨੱਥ ਫੜਾਉਣ ਦਾ ਯਤਨ ਕਰ ਰਹੇ ਹੋ? ਕਿਉਂ ਇਹਨਾਂ ਨੂੰ ਗੁਲਾਮ ਬਣਾਉਣ ਦੀ ਤੁਹਾਡੀ ਸਾਜ਼ਿਸ਼ ਚੱਲ ਰਹੀ ਹੈ? ਗੁਰਬਾਣੀ ਨਾਲੋਂ ਤੋੜ ਕੇ ਮਨਮਤ ਦੇ ਰਾਹ ਕਿਉਂ ਤੋਰਿਆ ਜਾ ਰਿਹਾ ਹੈ, ਜੇ ਤੁਸੀਂ ਸਿਆਣੇ ਹੋ? ਇਸ ਤੋਂ ਅੱਗੇ ਮੈਂ ਇੱਕ ਗੱਲ ਹੋਰ ਕਰ ਦਿਆਂ। ਸਕੂਲ ਦੇ ਅੰਦਰ ਪੜ੍ਹਦੇ ਸਮੇਂ ਵੇਖਿਆ ਵੀ ਜਿਹੜਾ ਵੀ ਸਿਆਣਾ ਟੀਚਰ ਹੁੰਦਾ ਹੈ, ਤਨਖਾਹ ਤੇ ਉਹਨੂੰ ਉਹ ਹੀ ਮਿਲਣੀ ਹੈ ਜਿਹੜੀ ਉਹਦੀ ਨਿਰਧਾਰਿਤ ਹੈ, ਜਿਹੜੀ ਨਿਯੁਕਤ ਹੈ। ਪਰ ਜਿਹੜਾ ਸਿਆਣਾ ਟੀਚਰ ਹੁੰਦਾ ਹੈ ਨਾ, ਉਹ ਸਿਆਣਾ ਟੀਚਰ ਆਪਣਾ ਸਾਰਾ ਜ਼ੋਰ ਲਾਉਂਦਾ ਹੈ, ਯਤਨ ਕਰਦਾ ਹੈ, ਕਲਪਦਾ ਹੈ, ਕਈ ਵਾਰ ਗੁੱਸੇ ਹੁੰਦਾ ਹੈ। ਸਾਡੇ ਸਮੇਂ ਤੇ ਡੰਡਾ ਸੋਟਾ ਵੀ ਚੱਲਦਾ ਰਿਹਾ, ਹੁਣ ਸਕੂਲਾਂ 'ਚ ਬੰਦ ਹੈ। ਉਹ ਬੱਚੇ ਦੇ ਉੱਤੇ ਸਾਰਾ ਜ਼ੋਰ ਲਾ ਦਿੰਦੇ ਨੇ ਵੀ ਮੇਰੀ ਕਲਾਸ ਦਾ ਬੱਚਾ ਅਸਫਲ ਨਾ ਹੋਵੇ, ਫੇਲ ਨਾ ਹੋਵੇ। ਹਾਲਾਂਕਿ ਬੱਚਾ ਪਾਸ ਹੋਵੇ, ਬੱਚਾ ਫੇਲ ਹੋਵੇ, ਉਹਦੀ ਜਿਹੜੀ ਨਿਰਧਾਰਿਤ ਮਿਥੀ ਹੋਈ ਤਨਖਾਹ ਹੈ ਉਹਨੂੰ ਮਿਲੀ ਜਾਣੀ ਹੈ, ਭਾਵੇਂ ਉਹ ਵਿਹਲਾ ਬਹਿ ਕੇ ਸਮਾਂ ਗੁਜ਼ਾਰਦਾ ਹੋਵੇ ਤੇ ਭਾਵੇਂ ਪੜ੍ਹਾ ਕੇ ਗੁਜ਼ਾਰੇ। ਫਿਰ ਵੀ ਉਹ ਬੱਚਿਆਂ ਤੇ ਤਵੱਜੋ ਦਿੰਦਾ ਹੈ, ਬੱਚਿਆਂ ਤੇ ਧਿਆਨ ਦਿੰਦਾ ਹੈ, ਲਗਨ ਦੇ ਨਾਲ ਕਲਪਦਾ ਹੋਇਆ ਉਹਨਾਂ ਨੂੰ ਮਾਰਦਾ ਪਿੱਟਦਾ ਹੋਇਆ ਕਹਿੰਦਾ, ਨਹੀਂ, ਮੇਰੇ ਪੜ੍ਹੇ ਹੋਏ ਬੱਚੇ ਸਕਸੈਸ ਹੋਣ। ਇਹ ਕਿਹਨਾਂ ਦੀ ਗੱਲ ਕਰ ਰਹੇ ਹਾਂ? ਜਿਹੜੇ ਸਿਆਣੇ ਟੀਚਰ ਨੇ। ਤੇ ਜਿਹੜੇ ਸਿਆਣੇ ਟੀਚਰ ਨਹੀਂ ਹੁੰਦੇ, ਜਿਹੜੇ ਹੱਡ ਹਰਾਮ ਟੀਚਰ ਹੁੰਦੇ ਨੇ, ਉਹ ਤਨਖਾਹ ਲੈਂਦੇ ਨੇ ਤੇ ਫਿਰ ਉਹਨਾਂ ਦੀ ਬਦਲੀ ਚੱਲਦੀ ਰਹਿੰਦੀ, ਕਦੀ ਇਹ ਸਕੂਲ, ਕਦੀ ਇਹ ਸਕੂਲ, ਕਦੀ ਇਹ ਸਕੂਲ, ਤੇ ਸਸਪੈਂਡ ਵੀ ਵਾਰ-ਵਾਰ ਹੁੰਦੇ ਰਹਿੰਦੇ ਨੇ।
ਜੇ ਤੁਸੀਂ ਸੱਚਮੁੱਚ ਸਿਆਣੇ ਪ੍ਰਚਾਰਕ ਹੋ, ਜੇ ਸੱਚਮੁੱਚ ਸਿਆਣੇ ਸਾਧ ਹੋ, ਤੇ ਫਿਰ ਤੁਹਾਨੂੰ ਕੌਮ ਦੇ ਭਲੇ ਵਿੱਚ ਭੁਗਤਣ ਦੀ ਲੋੜ ਸੀ, ਕੌਮ ਦੇ ਵਿਰੁੱਧ ਵਿੱਚ ਕਿਉਂ ਭੁਗਤ ਰਹੇ ਹੋ? ਇਹਨਾਂ ਦਾ ਭਵਿੱਖ ਧੁੰਦਲਾ ਕਰਨ ਦਾ ਯਤਨ ਕਿਉਂ ਕਰ ਰਹੇ ਹੋ? ਸਿਆਣਾ ਟੀਚਰ ਕਦੇ ਵੀ ਬੱਚੇ ਦਾ ਭਵਿੱਖ ਧੁੰਦਲਾ ਕਰਨਾ ਚੰਗਾ ਨਹੀਂ ਸਮਝਦਾ, ਤੇ ਸਿਆਣਾ ਪ੍ਰਚਾਰਕ ਤੇ ਸਿਆਣਾ ਸਾਧ ਇਸ ਗੱਲ ਤੋਂ ਅਣਜਾਣ ਕਿਉਂ ਹੈ? ਉਹ ਕੌਮ ਦਾ ਭਵਿੱਖ ਧੁੰਦਲਾ ਕਰਨ ਤੇ ਜ਼ੋਰ ਕਿਉਂ ਲਾ ਰਿਹਾ ਹੈ? ਗੁਰੂ ਗ੍ਰੰਥ ਸਾਹਿਬ ਜੀ ਦੀ ਇਮੇਜ ਨੂੰ ਧੁੰਦਲਾ ਕਰਨ ਦਾ ਯਤਨ ਕਿਉਂ ਕਰ ਰਿਹਾ ਹੈ? ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਦੂਜਿਆਂ ਨੂੰ ਬਹਾਉਣ ਦਾ ਯਤਨ ਕਿਉਂ ਕਰ ਰਿਹਾ ਹੈ? ਸੱਚ ਦੇ ਬਰਾਬਰ ਕੱਚ ਦੀ ਕੀਮਤ ਪਾਉਣ ਦਾ ਯਤਨ ਕਿਉਂ ਕਰ ਰਿਹਾ ਹੈ? ਪਖੰਡੀਆਂ ਦੀ ਬੋਲੀ ਕਿਉਂ ਬੋਲ ਰਿਹਾ ਹੈ? It means ਉਹਦੇ ਅੰਦਰ ਕੋਈ ਨਾ ਕੋਈ ਖੋਟ ਹੈ, ਉਹਦੇ ਅੰਦਰ ਕੋਈ ਨਾ ਕੋਈ ਹਰਾਮਖੋਰੀ ਹੈ, ਵਰਨਾ ਉਹ ਗੁਰਬਾਣੀ ਦੇ ਅਕੋਰਡਿੰਗ ਚੱਲਦਾ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਸਿਆਣਾ ਪ੍ਰਚਾਰਕ, ਟੀਚਰ ਦੀ ਉਦਾਹਰਨ ਦਿੱਤੀ, ਮਾਂ-ਬਾਪ ਦੀ ਉਦਾਹਰਨ ਦਿੱਤੀ। ਜਿਹੜਾ ਸਿਆਣਾ ਪ੍ਰਚਾਰਕ ਤੇ ਸਿਆਣਾ ਸਾਧ ਹੈ ਨਾ, ਉਹ ਆਪਣਾ ਬੁਰਾ ਕਰਕੇ, ਆਪਣਾ ਘੱਟ ਕਮਾ ਤੇ ਖਾ ਕੇ ਕੌਮ ਦੀ ਰਤ ਵਿੱਚ ਨਹਾਉਣ ਦਾ ਯਤਨ ਨਹੀਂ ਕਰੇਗਾ। ਤੇ ਜਿਹੜਾ ਦੋਗਲੇ ਕਿਰਦਾਰ ਵਾਲਾ ਹੈ, ਉਹ ਕੌਮ ਦੇ ਖੂਨ ਵਿੱਚ, ਕੌਮ ਦੀ ਰਤ ਵਿੱਚ ਨਹਾਉਣ ਦਾ ਯਤਨ ਕਰੇਗਾ। ਕੌਮ ਢੱਠੇ ਖੂਹ ਵਿੱਚ ਡਿੱਗਦੀ ਹੈ ਤੇ ਲੱਖ ਵਾਰ ਡਿੱਗੇ। ਚਾਰ ਦਮੜਿਆਂ ਦੇ ਪਿੱਛੇ, ਲਿਫਾਫੇ ਦੇ ਪਿੱਛੇ ਆਪਣੇ ਆਪ ਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ, ਜ਼ਮੀਰ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਖੈਰ, ਮੈਂ ਵੀ ਕਿਹੜੀਆਂ ਗੱਲਾਂ ਪਿੱਛੇ ਪੈ ਗਿਆ। ਜ਼ਮੀਰ ਜਮੂਰ ਤੇ ਤੁਹਾਡੇ ਵਾਸਤੇ ਕੋਈ ਅਰਥ ਨਹੀਂ ਨਾ ਰੱਖਦੀ। ਜੇ ਕੋਈ ਅਰਥ ਰੱਖਦੀ ਹੁੰਦੀ ਤੇ ਮੇਰੀ ਗੱਲ ਕਹਿਣ ਦੇ ਨਾਲ ਤੁਹਾਨੂੰ ਅਸਰ ਹੋਣਾ। ਉਹ ਤੁਹਾਡੇ ਵਾਸਤੇ ਤੇ ਗੁਰੂ ਗ੍ਰੰਥ ਸਾਹਿਬ ਹੀ ਖਿਡੌਣਾ ਬਣ ਗਿਆ। ਤੁਹਾਨੂੰ ਤੇ ਗੁਰੂ ਗ੍ਰੰਥ ਸਾਹਿਬ ਤੋਂ ਵੀ ਡਰ ਨਹੀਂ ਲੱਗਦਾ। ਤੁਸੀਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਿੱਠ ਵਿੱਚ ਵੀ ਛੁਰਾ ਮਾਰਨ ਦਾ ਯਤਨ ਕਰ ਰਹੇ ਹੋ। ਮੈਨੂੰ ਇੱਕ ਨਿੱਕੀ ਜਿਹੀ ਕਹਾਣੀ ਚੇਤੇ ਆ ਗਈ, ਉਹ ਸੁਣਾ ਕੇ ਉਸ ਤੋਂ ਬਾਅਦ ਮੈਂ ਅੱਜ ਦੇ ਵੀਡੀਓ ਨੂੰ ਰੋਕਣ ਦਾ ਯਤਨ ਕਰਾਂਗਾ, ਲੰਮੇਰੀ ਨਾ ਹੋ ਜਾਏ। ਪ੍ਰਿੰਸੀਪਲ ਐਸ ਐਸ ਅਮੋਲ, ਉਹਨਾਂ ਨੇ ਕਈ ਕਿਤਾਬਾਂ ਲਿਖੀਆਂ ਨੇ ਗੁਰਮਤਿ ਨੂੰ, ਵਿਗਿਆਨ ਨੂੰ ਆਧਾਰ ਬਣਾ ਕੇ। ਇਹਨਾਂ ਦਾ ਦੋਵਾਂ ਦਾ ਕੰਪੈਰੀਜ਼ਨ ਕਰਕੇ ਸਮਝਾਉਣ ਦਾ ਬੜੇ ਸੁਥਰੇ ਢੰਗ ਨਾਲ ਯਤਨ ਕੀਤਾ। ਉਹਨਾਂ ਦੀ ਇੱਕ ਬੁੱਕ ਵਿੱਚ ਮੈਂ ਪੜ੍ਹਿਆ, ਉਹ ਕਹਿੰਦੇ ਨੇ ਮੈਂ ਕਿਸੇ ਪਾਰਕ ਵਿੱਚ ਟਹਿਲ ਰਿਹਾ ਸਾਂ, ਮੇਰੇ ਤੇ ਤੰਗੀ ਤੁਸ਼ਕੀ ਵਾਲੇ ਦਿਨ ਸਨ, ਜੇਬ ਵਿੱਚ ਮਾਇਆ ਨਹੀਂ ਸੀ, ਘਰ ਦੇ ਅੰਦਰ ਸੁੱਖ ਦਾ ਸਾਧਨ ਨਹੀਂ ਸੀ, ਰੋਟੀ ਦੇ ਵੀ ਲਾਲੇ ਸਨ। ਕਹਿੰਦੇ ਨੇ ਮੈਂ ਟਹਿਲ ਰਿਹਾ ਸਾਂ ਤੇ ਮੈਂ ਨਾ ਇੱਕ ਸੁੱਕੀ ਰੋਟੀ ਕਿਧਰੇ ਲੰਗਰ ਵਿੱਚੋਂ ਲਈ ਤੇ ਲੈ ਕੇ ਮੈਂ ਪਾਰਕ ਵਿੱਚ ਚਲਾ ਗਿਆ ਟਹਿਲਦਾ ਟਹਿਲਦਾ। ਤੇ ਕਹਿੰਦੇ ਨੇ ਮੈਂ ਉੱਥੇ ਜਾ ਕੇ ਕੀ ਵੇਖਿਆ ਵੀ ਇੱਕ ਪਾਦਰੀ, ਉਹਦੇ ਨਾਲ ਉਹਦਾ ਕੁੱਤਾ ਹੈ। ਉਹ ਕੁੱਤਾ ਲੈ ਕੇ ਆਇਆ, ਮੇਰੇ ਨਾਲ ਗੱਲੀਂ ਬਾਤੀਂ ਪੈ ਗਿਆ। ਕਹਿੰਦੇ ਨੇ ਮੈਂ ਰੋਟੀ ਦਾ ਇੱਕ ਟੁਕੜਾ ਕੁੱਤੇ ਦੇ ਅੱਗੇ ਸੁੱਟਿਆ ਤੇ ਕੁੱਤੇ ਨੇ ਸੁੰਘਿਆ ਤੇ ਸੁੰਘ ਕੇ ਆਪਣੇ ਮਾਲਕ ਵੱਲ ਵੇਖਿਆ। ਤੇ ਜਦੋਂ ਮਾਲਕ ਨੇ ਸਿਰ ਫੇਰਿਆ ਨਹੀਂ, ਤੇ ਕੁੱਤੇ ਨੇ ਰੋਟੀ ਦਾ ਟੁਕੜਾ ਤੱਕ ਨਹੀਂ ਟੱਚ ਕੀਤਾ, ਦੁਬਾਰਾ ਨਹੀਂ ਸੁੰਘਿਆ, ਮੂੰਹ ਵਿੱਚ ਪਾਉਣੀ ਤੇ ਦੂਰ ਦੀ ਗੱਲ ਹੈ। ਕਹਿੰਦੇ ਨੇ ਮੇਰੇ ਮਨ ਦੇ ਅੰਦਰ ਬੜੀ ਸੱਟ ਵੱਜੀ।
ਕਹਿੰਦੇ ਨੇ ਉਸੇ ਵਕਤ ਉਹਨੇ ਆਪਣੇ ਕੋਲੋਂ ਇੱਕ ਬ੍ਰੈਡ ਦਾ ਟੁਕੜਾ ਜ਼ਮੀਨ ਤੇ ਸੁੱਟਿਆ ਤੇ ਕੁੱਤੇ ਨੂੰ ਖਾਣ ਵਾਸਤੇ ਕਿਹਾ ਤੇ ਕੁੱਤਾ ਉਹ ਬ੍ਰੈਡ ਦਾ ਟੁਕੜਾ ਖਾਣ ਲੱਗ ਪਿਆ। ਕਹਿੰਦੇ ਨੇ ਉਹਨਾਂ ਦਿਨਾਂ ਦੇ ਅੰਦਰ ਮੈਨੂੰ ਈਸਾਈ ਮੱਤ ਵੱਲੋਂ ਇੱਦਾਂ ਦੀਆਂ ਆਫਰਾਂ ਆ ਰਹੀਆਂ ਸਨ ਵੀ ਤੂੰ ਸਾਡਾ ਪ੍ਰਚਾਰਕ ਬਣ, ਤੈਨੂੰ ਬਾਹਰ ਭੇਜ ਦਿੱਤਾ ਜਾਏਗਾ, ਬੱਚੇ ਸੈੱਟ ਕਰ ਦਿੱਤੇ ਜਾਣਗੇ, ਕਾਰ ਕੋਠੀ ਮਿਲ ਜਾਏਗੀ, ਸਭ ਕੁਝ ਮਿਲ ਜਾਏਗਾ। ਕਹਿੰਦੇ ਨੇ ਬੜੀ ਮਨ ਦੇ ਅੰਦਰ ਸੱਟ ਵੱਜੀ। ਮੈਂ ਸੋਚਿਆ ਵੀ ਜੇ ਇੱਕ ਕੁੱਤਾ ਦੂਜੇ ਦਾ ਸੁੱਟਿਆ ਹੋਇਆ ਰੋਟੀ ਦਾ ਟੁਕੜਾ ਤੱਕ ਸੁੰਘ ਕੇ ਛੱਡ ਦਿੰਦਾ ਹੈ ਤੇ ਮੈਂ ਤੇ ਗੁਰੂ ਦਾ ਕੁੱਤਾ ਵਾਂ, ਮੈਂ ਇਹਨਾਂ ਦੀ ਦਿੱਤੀ ਹੋਈ ਆਫਰ ਨੂੰ ਕਿਉਂ ਨਹੀਂ ਠੁਕਰਾ ਸਕਦਾ? ਉਹ ਕਹਿੰਦੇ ਨੇ ਮੈਂ ਠੁਕਰਾ ਦਿੱਤਾ। ਅਗਲੇ ਦਿਨ ਗਿਆ, ਜਵਾਬ ਦਿੱਤਾ ਤੇ ਮੈਂ ਕੌਮ ਦਾ ਪ੍ਰਚਾਰਕ ਬਣਿਆ, ਧੜੱਲੇਦਾਰ ਪ੍ਰਚਾਰਕ। ਪ੍ਰਚਾਰਕੋ, ਦੋਗਲੇ ਕਿਰਦਾਰ ਵਾਲਿਓ ਪ੍ਰਚਾਰਕੋ ਤੇ ਪਖੰਡੀ ਸਾਧੋ, ਜਿਹੜੇ ਚੰਗੇ ਨੇ ਮੈਂ ਉਹਨਾਂ ਦਾ ਨਾਂ ਨਹੀਂ ਲੈ ਰਿਹਾ, ਮੈਂ ਤਾਂ ਲਫ਼ਜ਼ ਇਹ ਵਰਤਣਾ ਪਖੰਡੀ, ਜਿਹੜੇ ਜਿਨ੍ਹਾਂ ਨੂੰ ਪੀੜ ਹੋਏਗੀ, ਜਿਨ੍ਹਾਂ ਨੂੰ ਸੱਟ ਵੱਜੇਗੀ, ਸਮਝ ਲਓ ਵੀ ਆਪਣੇ ਆਪ ਹੀ ਉਹ ਸਿੱਧ ਕਰਨਗੇ ਵੀ ਮੈਂ ਪਖੰਡੀ ਹਾਂ, ਕਿਉਂਕਿ ਮੈਂ ਗੱਲ ਪਖੰਡੀ ਲਾਣੇ ਦੀ ਕਰ ਰਿਹਾ, ਦੋਗਲੇ ਪ੍ਰਚਾਰਕਾਂ ਦੀ ਕਰ ਰਿਹਾ। ਤੁਹਾਡੇ ਅੱਗੇ ਜਦੋਂ ਕੋਈ ਬੁਰਕੀ ਸੁੱਟਦਾ ਹੈ, ਤੁਸੀਂ ਤੇ ਉਸ ਕੁੱਤੇ ਨਾਲੋਂ ਵੀ ਗਏ ਕਰਕੇ ਉਹ ਚੁੱਕ ਕੇ ਬੁਰਕੀ ਮੂੰਹ ਵਿੱਚ ਪਾ ਲੈਂਦੇ ਹੋ, ਖਾਣਾ ਸ਼ੁਰੂ ਕਰ ਦਿੰਦੇ ਹੋ ਤੇ ਲਾਲਾਂ ਸੁੱਟਣੀਆਂ ਸ਼ੁਰੂ ਕਰ ਦਿੰਦੇ ਹੋ। ਤੁਹਾਨੂੰ ਚੇਤਾ ਨਹੀਂ ਆਉਂਦਾ ਵੀ ਤੁਸੀਂ ਗੁਰੂ ਕੇ ਕੂਕਰ ਹੋ? ਤੁਹਾਨੂੰ ਚੇਤਾ ਨਹੀਂ ਆਉਂਦਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰਕ ਹੋ? ਗੁਰੂ ਗ੍ਰੰਥ ਸਾਹਿਬ ਜੀ ਦੀ ਬੋਲੀ ਬੋਲੋ। ਗੁਰੂ ਗ੍ਰੰਥ ਸਾਹਿਬ ਜੀ ਦੀ ਬੋਲੀ ਬੋਲ ਕੇ ਤੁਹਾਨੂੰ ਰੋਜੀ ਵੀ ਮਿਲ ਜਾਏ, ਰੋਟੀ ਵੀ ਮਿਲ ਜਾਏ, ਸੁੱਖ ਦੇ ਸਾਧਨ ਵੀ ਮਿਲ ਜਾਏ, ਪਰ ਦੂਜੇ ਦੀ ਸੁੱਟੀ ਹੋਈ ਬੁਰਕੀ ਉਧਰ ਤੁਹਾਡਾ ਧਿਆਨ ਹੈ, ਜਿਹੜਾ ਗੁਰੂ ਨੇ ਤੁਹਾਡੀ ਝੋਲੀ ਪਾਇਆ ਉਧਰ ਤੁਹਾਡਾ ਧਿਆਨ ਨਹੀਂ ਹੈ। ਹੋਸ਼ ਨੂੰ ਹੱਥ ਮਾਰੋ, ਸਹੀ ਮਾਰਗ ਨੂੰ ਅਪਣਾਓ ਤੇ ਲੋਕਾਂ ਦਾ ਵੀ ਸਹੀ ਮਾਰਗ ਦਰਸ਼ਕ ਬਣੋ, ਮਾਰਗ ਦੇ ਉੱਤੇ ਤੁਰਨ ਦਾ ਯਤਨ ਕਰੋ।